ਪੰਜਾਬ ਪੱਧਰ ਤੇ ਆੜ੍ਹਤੀ ਐਸੋਸੀਏਸ਼ਨ ਦੇ ਵੱਲੋਂ ਆਪਣੀ ਮੰਗਾਂ ਨੂੰ ਲੈ ਕੇ ਹੜਤਾਲ ਕੀਤੀ ਹੋਈ ਹੈ। ਉਸ ਹੜਤਾਲ ਨੂੰ ਲੈ ਕੇ ਕਿਸਾਨ ਯੂਨੀਅਨ ਦੇ ਆਗੂਆਂ ਨੇ ਵੀ ਪੰਜਾਬ ਸਰਕਾਰ ਨੂੰ ਚੇਤਾਵਨੀ ਦੇ ਦਿੱਤੀ ਹੈ। ਕੀ ਚੇਤਾਵਨੀ ਦਿੱਤੀ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ। ਆੜ੍ਹਤੀਆਂ ਦੇ ਵੱਲੋਂ ਹੜਤਾਲ ਕਰ ਦਿੱਤੀ ਗਈ ਹੈ ਤੇ ਝੋਨੇ ਦੀ ਫਸਲ ਜਿਹੜੀ ਹੈ ਖਰੜ ਦੀ ਅਨਾਜ ਮੰਡੀ 'ਚ ਨਹੀਂ ਆ ਰਹੀ। ਤੁਸੀਂ ਦੇਖ ਰਹੇ ਹੋ, ਇਹ ਅਨਾਜ ਮੰਡੀ ਦਾ ਸ਼ੈੱਡ ਹੈ, ਜਿੱਥੇ ਕਿੱਥੇ ਇਸ ਟਾਈਮ ਜਿਹੜੀ ਹੈ ਝੋਨੇ ਦੀ ਫਸਲ ਆ ਜਾਣੀ ਸੀ, ਪਰ ਉਰੇ ਜੇ ਆਪਾਂ ਗੱਲ ਕਰੀਏ, ਆੜ੍ਹਤੀਆਂ ਦੀ ਹੜਤਾਲ ਕਾਰਨ ਇੱਕ ਗੱਡੀਆਂ ਦਾ ਸ਼ੈੱਡ ਬਣ ਕੇ ਰਹਿ ਗਿਆ ਏ, ਕਿਉਂਕਿ ਹੜਤਾਲ ਜਿਹੜੀ ਹੈ ਕਰੀ ਹੋਈ ਹੈ। ਜ਼ਿਮੀਂਦਾਰਾਂ ਦੀ ਫਸਲ ਜਿਹੜੀ ਹੈ ਉਹ ਪੱਕੀ ਹੋਈ ਹੈ, ਪਰ ਜ਼ਿਮੀਂਦਾਰ ਲਿਆ ਨਹੀਂ ਰਹੇ। ਤੁਸੀਂ ਦੇਖ ਰਹੇ ਹੋ ਇਹ ਖਰੜ ਦੀ ਅਨਾਜ ਮੰਡੀ। ਅਨਾਜ ਮੰਡੀ ਦੀਆਂ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਇਸ ਟਾਈਮ ਜਿਹੜੇ ਹੈ ਇਹੋ ਜਿਹੇ ਸਮੇਂ ਦੇ ਵਿੱਚ ਜਿਹੜੀ ਹੈ ਝੋਨੇ ਦੀ ਫਸਲ ਜਿਹੜੀ ਹੈ ਕਿਸਾਨਾਂ ਦੀ ਪੱਕ ਕੇ ਤਿਆਰ ਹੋ ਜਾਂਦੀ ਸੀ ਤੇ ਇਸ ਮੰਡੀ ਦੇ ਵਿੱਚ ਆ ਜਾਂਦੀ ਸੀ। ਝੋਨੇ ਦੀ ਫਸਲ ਤਾਂ ਨਹੀਂ ਆਈ। ਤੁਸੀਂ ਦੇਖ ਰਹੇ ਹੋ ਗੱਡੀਆਂ ਖੜ੍ਹਾਉਣ ਨੂੰ ਜਿਹੜਾ ਹੈ ਸ਼ੈੱਡ ਜ਼ਰੂਰ ਬਣ ਗਿਆ। ਮਸ਼ੀਨਰੀ ਜਿਹੜੀ ਹੈ ਝੋਨੇ ਦੀ ਫਸਲ ਨੂੰ ਸਫਾਈ ਕਰਦੀ ਸੀ, ਉਹ ਮਸ਼ੀਨਰੀ ਜਿਹੜੀ ਹੈ ਬਿਲਕੁਲ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਜਿਹੜੀ ਹੈ ਧੂੜ ਫੱਕ ਕਰ ਰਹੀ ਹੈ, ਮਿੱਟੀ ਉਹਦੇ ਤੇ ਕਿੰਨੀ ਕਿੰਨੀ ਜੰਮੀ ਹੋਈ ਹੈ। ਇਹ ਤਸਵੀਰਾਂ ਅਸੀਂ ਤੁਹਾਨੂੰ ਖਰੜ ਦੀ ਅਨਾਜ ਮੰਡੀ ਦੀਆਂ ਦਿਖਾ ਰਹੇ ਹਾਂ। ਜਸਪਾਲ ਜੀ, ਖਰੜ ਦੀ ਸੜਕਾਂ ਦਾ ਜਿਹੜਾ ਬਹੁਤ ਬੁਰਾ ਹਾਲ ਹੈ, ਖਾਸ ਕਰ ਲਾਂਡਰਾ ਰੋਡ ਦਾ। ਤੁਸੀਂ ਕਿਸਾਨ ਯੂਨੀਅਨ ਦੇ ਨੁਮਾਇੰਦੇ ਹੋ ਜੀ, ਲੱਖੋਵਾਲ ਦੇ ਜੀ। ਹੁਣ ਜਿਹੜੀ ਹੈ ਗਾਹਾਂ ਜੀਰੀ ਦੀ ਜਿਹੜੀ ਹੈ ਫਸਲ ਆਣੇ ਨੂੰ ਤਿਆਰ ਬੈਠੀ ਹੈ, ਕੀ ਕਹਿਣਾ ਚਾਹੁੰਦੇ ਹੋ? ਕਹਿੰਦੇ ਮੰਗ ਪੱਤਰ ਵੀ ਬਹੁਤ ਦੇ ਤੇ, ਕਿਉਂ ਨਹੀਂ ਕੰਮ ਹੋ ਰਿਹਾ ਜੀ?
ਅਸੀਂ ਮੈਡਮ ਨੂੰ ਵੀ ਮੰਗ ਪੱਤਰ ਦਿੱਤਾ, ਪ੍ਰਸ਼ਾਸਨ ਨੂੰ, ਵੀ ਸਾਰੇ ਜੀਰੀ ਦੀ ਫਸਲ ਤਿਆਰ ਹੈ, ਵੀ ਸਾਰੇ ਰੋਡ ਪਿੰਡਾਂ ਦੇ ਵੀ, ਆਹ ਲਾਂਡਰਾ ਰੋਡ ਤਾਂ ਮੇਨ ਹੈ, ਉਹ ਖਰੜ ਦਾ ਤਾਂ ਬਹੁਤਾ ਹੀ ਬੁਰਾ ਹਾਲ ਹੈ। ਮੰਡੀ ਦਾ ਦੇਖ ਲਓ, ਉੱਧਰ ਜੀਰੀ ਦਾ ਸੀਜ਼ਨ ਸਿਰ ਪਰ ਹੈ, ਮੰਡੀ ਦੇ ਰੋਡਾਂ ਦਾ ਹਾਲ ਦੇਖ ਲਓ। ਪ੍ਰਸ਼ਾਸਨ ਬਿਲਕੁਲ ਵੀ ਇੱਧਰ ਨੂੰ ਧਿਆਨ ਨਹੀਂ ਦੇ ਰਿਹਾ। ਪ੍ਰਸ਼ਾਸਨ ਨੂੰ ਪਤਾ ਨਹੀਂ ਕਿਹੜੀ ਗੂੜ੍ਹੀ ਨੀਂਦ ਸੁੱਤਾ ਪਿਆ, ਉਹਨਾਂ ਨੂੰ ਪਤਾ ਨਹੀਂ ਤਰੀਕ ਇਹ ਜਿਸ ਤਰ੍ਹਾਂ ਮੌਸਮ ਨੇ ਲੇਟ ਕਰਤੀ ਹੈ ਤਰੀਕ, ਇਹ ਸ਼ਾਇਦ ਅਗਲਾ ਮਹੀਨਾ ਹੀ ਚੱਲ ਕਹਿੰਦੇ ਹੋ ਮੈਂ ਨਹੀਂ, ਅੱਗੇ ਤਾਂ ਜੀਰੀ ਆਉਣ ਲੱਗ ਜਾਂਦੀ ਹੈ, ਉੱਧਰ ਹੜਤਾਲਾਂ ਹੋਈ ਜਾਂਦੀਆਂ, ਕਿਸੇ ਪਾਸੇ ਸੁਣਦੇ ਨਹੀਂ ਹੈ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਵੀ ਕਰਦੇ ਹਾਂ ਵੀ ਇਹਨਾਂ ਮੰਗਾਂ ਕੰਨੀ ਧਿਆਨ ਕਰ ਲਓ, ਸਾਡਾ ਕਿਸਾਨੀ ਨੂੰ ਡੋਬਣੇ ਪਰ ਨਾ ਖੜੋ।
ਇਹ ਕਿਹਨੂੰ ਕਿਹਨੂੰ ਤੁਸੀਂ ਇਹ ਸੜਕਾਂ ਨੂੰ ਲੈ ਕੇ ਜਿਹੜੀ ਹੈ ਮੰਗ ਪੱਤਰ ਦੇ ਚੁੱਕੇ ਹੋ ਜੀ ਹੁਣ ਤੱਕ?
ਅਸੀਂ ਤਾਂ ਡੀਸੀ ਸਾਹਿਬ ਦੇ ਵੀ ਧਿਆਨ ਮਾ ਲਿਆਂਦਾ, ਬਾਕੀ ਮੰਤਰੀ ਨੂੰ, ਅਨਮੋਲ ਗਗਨ ਮਾਨ ਨੂੰ ਵੀ ਮੰਗ ਪੱਤਰ ਦਿੱਤਾ ਪਹਿਲਾਂ, ਖਬਰਾਂ ਵੀ।
ਹੁਣ ਤਾਂ ਉਹ ਮੰਤਰੀ ਨਹੀਂ ਰਹੇ ਜੀ।
ਚਲੋ ਹੁਣ ਮੰਤਰੀ ਨਹੀਂ, ਪਹਿਲਾਂ ਜਦ ਮੰਤਰੀ ਤੇ ਅਸੀਂ ਉਹਨਾਂ ਦੇ ਵੀ ਧਿਆਨ ਮਾ ਲਿਆਂਦਾ। ਅਸੀਂ ਖਬਰਾਂ ਵੀ ਲਵਾ ਚੁੱਕੇ ਹਾਂ, ਸਾਰੇ ਮੀਟਿੰਗ ਵਿੱਚ ਖਬਰਾਂ ਵੀ ਲਵਾ ਚੁੱਕੇ ਹਾਂ ਰੋਡਾਂ ਬਾਰੇ ਵੀ ਰੋਡਾਂ ਦਾ ਖਾਸ ਧਿਆਨ ਦਿੱਤਾ ਜਾਵੇ, ਪਰ ਕਿਸੇ ਸਾਡੀ ਖਬਰ ਦਾ ਕੋਈ ਅਸਰ ਨਹੀਂ ਹੋਇਆ। ਕਿਸੇ ਵੀ ਰੋਡ ਦਾ ਐਕਸੀਡੈਂਟ ਜ਼ਰੂਰ ਵੱਧ ਗਏ, ਕਿਉਂ ਖੱਡੇ ਪੈ ਗਏ, ਐਕਸੀਡੈਂਟ ਜ਼ਰੂਰ ਵੱਧ ਗਏ, ਪਰ ਕੋਈ ਪ੍ਰਸ਼ਾਸਨ ਨੇ ਧਿਆਨ ਨਹੀਂ ਦਿੱਤਾ। ਅਸੀਂ ਤਾਂ ਪ੍ਰਸ਼ਾਸਨ ਨੂੰ ਜਗਾਉਣਾ ਚਾਹੁੰਦੇ ਹਾਂ ਵੀ ਜਾਗ ਜਾਓ, ਨਹੀਂ ਤਾਂ ਅਸੀਂ ਹਥਿਆਰ ਚੱਕ ਲਏ ਜਾਣੇ। ਹਲੇ ਵਿਹਲੇ ਹੀ ਐ, ਬੈਠ ਜੂਗੇ ਬੱਸ ਸਟੈਂਡ, ਪੱਕਾ ਧਰਨਾ ਲਾ ਕੇ ਬੈਠੂਗੇ।
ਤੇ ਕਿੰਨੇ ਕੁ ਦਿਨ ਦਾ ਅਲਟੀਮੇਟਮ ਦਿੰਦੇ ਹੋ ਜੀ ਸਰਕਾਰ ਨੂੰ ਜੀ?
ਆਹੀ ਹੈ ਪਹਿਲੀ ਤਰੀਕ ਤੱਕ ਦਾ। ਜੇ ਪਹਿਲੀ ਤਰੀਕ ਤੱਕ ਨਾ ਕਰਿਆ, ਅਸੀਂ ਜੀਰੀ ਬਾਅਦ ਵਿੱਚ ਹੀ ਵੱਢੂਗੇ, ਨਾਲੇ ਆੜਤੀਆਂ ਦੀ ਹੜਤਾਲ ਦੇਖ ਲੂੰਗੇ, ਨਾਲੇ ਆਪਣਾ ਕੰਮ ਕਰ ਲੂੰਗੇ, ਉੱਥੇ ਪੱਕਾ ਮੋਰਚਾ ਲਾ ਕੇ ਬੈਠ ਜੂਗੇ।
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਵੀ ਇੱਕ ਪਾਸੇ ਤਾਂ ਸਰਕਾਰ ਕਹਿੰਦੀ ਹੈ ਵੀ ਪਾਣੀ ਦੀ ਬਚਤ ਕਰੋ, ਘੱਟ ਟਾਈਮ ਵਾਲੀ ਜੀਰੀ ਲਾਓ। ਹੁਣ ਘੱਟ ਟਾਈਮ ਵਾਲੀ ਜਿਹੜੀ ਜੀਰੀ ਲਾਈ ਵੀ ਉਹ ਪੱਕ ਕੇ ਤਿਆਰ ਹੈ ਫਸਲ। ਇਹਦੇ ਕਰਕੇ ਜਿਹੜੀ ਮੰਡੀਆਂ 'ਚ ਇਹਦਾ ਇੰਤਜ਼ਾਮ ਕਰਨਾ ਚਾਹੀਦਾ। ਹੁਣ ਅਸੀਂ ਦੇਖ ਰਹੇ ਹਾਂ ਇੱਥੇ ਖੈੜ ਮੰਡੀ 'ਚ ਵੀ ਇੱਥੇ ਕੋਈ ਸਾਨੂੰ ਲੱਗਦਾ ਨਹੀਂ ਵੀ ਇੱਥੇ ਕੋਈ ਇੰਤਜ਼ਾਮ ਹੈ, ਨਾ ਕੋਈ ਮੰਡੀ ਦੀ ਸਫਾਈ ਹੈ, ਨਾ ਕੁਝ ਹੋਰ ਹੈ। ਪੂਰੀ ਤਿਆਰੀ, ਜਿਹੜੇ ਕਿਸਾਨ ਜ਼ਿਮੀਂਦਾਰ ਮੰਡੀ 'ਚ ਫਸਲ ਲੈ ਕੇ ਆਉਂਦੇ, ਉਹਨਾਂ ਦੀ ਫਸਲ ਭਰ ਹੋਣੀ ਚਾਹੀਦੀ ਹੈ। ਕਿਸਾਨ ਕੋਲ ਇੰਨੀ ਜਗ੍ਹਾ ਨਹੀਂ ਹੈ ਵੀ ਉਹ ਘਰਾਂ ਜੀਰੀ ਰੱਖ ਸਕੇ। ਇਹਦੇ ਕਰਕੇ ਕਿਸਾਨ ਖੱਜਲ ਖੁਆਰ ਹੋ ਰਿਹਾ। ਸਰਕਾਰ ਇਹਦੇ ਪਰ ਧਿਆਨ ਦੇਵੇ। ਕਿਸਾਨਾਂ ਨੂੰ ਡਾਇਆ ਖਾਦ ਨਹੀਂ ਮਿਲ ਰਹੀ, ਆਲੂ ਲਾਉਣੇ ਆ, ਹੋਰ ਸਬਜ਼ੀਆਂ ਲਾਉਣੀਆਂ। ਕਿਸਾਨ ਕਦੇ ਕਿਧਰ ਹਰਿਆਣੇ ਦੇ ਡਾਇਆ ਖਾਦ ਵੀ ਮੰਗਾਉਣੇ ਨੂੰ ਮਜਬੂਰ ਹੋ ਰਹੇ। ਹਰਿਆਣੇ 'ਚ ਡਾਇਆ ਖਾਦ ਹੈਗੀ, ਪੰਜਾਬ 'ਚ ਹੈ ਨਹੀਂ। ਉੱਥੇ ਦੇ ਲੋਕ ਇੰਨਾ ਖਰਚ ਕਰਕੇ ਕਈ ਕਿਸਾਨ ਉੱਥੇ ਦੇ ਇੰਤਜ਼ਾਮ ਕਰ ਰਹੇ ਲਿਆਉਣ ਦਾ। ਜੇ ਪੰਜਾਬ 'ਚ ਜੀਰੀ ਨਾ ਵਿਕੀ ਤਾਂ ਕਿਸਾਨ ਹਰਿਆਣੇ 'ਚ ਵੀ ਜੀਰੀ ਲੈ ਕੇ ਜਾ ਕੇ ਵੇਚ ਸਕਦੇ। ਕਿਸਾਨ ਦਾ ਕੋਈ ਨਾ ਕੋਈ ਹੀਲਾ ਕਰਨਾ ਹੀ ਹੈ। ਸਰਕਾਰ ਇੱਥੇ ਜਲਦ ਤੋਂ ਜਲਦ ਧਿਆਨ ਦੇਵੇ, ਨਹੀਂ ਤਾਂ ਜਿਸ ਤਰ੍ਹਾਂ ਜਸਪਾਲ ਸਿੰਘ ਨੇ ਸਾਡੇ ਜਨਰਲ ਸਕੱਤਰ ਨੇ ਕਿਹਾ ਵੀ ਅਸੀਂ ਧਰਨਾ ਲਾਉਂਗੇ ਜੇ ਹੋਰ ਸਾਨੂੰ ਕੋਈ ਰੈਜ਼ਿਸਟੈਂਟ ਲੈਣਾ ਪਊ।
ਸੜਕਾਂ ਦਾ ਜਿਹੜਾ ਬਹੁਤ ਬੁਰਾ ਹਾਲ ਹੋਇਆ ਵਾ, ਇਹ ਕਹਿੰਦਾ ਫਸਲ ਜ਼ਰੂਰ ਪੱਕੀ ਹੋਈ ਹੈ, ਲੈ ਕੇ ਕਿਸ ਤਰ੍ਹਾਂ ਆਉਂਗੇ? ਜੇ ਤੁਸੀਂ ਮੰਡੀ ਤੱਕ ਲੈ ਕੇ ਆਉਂਗੇ, ਅੱਧੀ ਤੁਹਾਡੀ ਜੀਰੀ ਜਿਹੜੀ ਫਸਲ ਹੈ ਜੀਰੀ ਦੀ, ਉਹ ਤਾਂ ਰਸਤੇ ਵਿੱਚ ਹੀ ਖਿੰਡ ਜਾਣੀ, ਟੋਏ ਇੰਨੇ ਪਏ ਹੋਏ ਆ।
ਸਰਕਾਰ ਜੇ ਇੰਨੀ ਜਲਦੀ ਜਿਹੜੇ ਟੋਏ ਪਏ ਪਏ ਆ, ਜੇ ਹੋਰ ਨਹੀਂ ਕਰ ਸਕਦੀ ਤਾਂ ਉਹਨਾਂ 'ਚ ਪੈਚੇ ਲਵਾ ਦੇ। ਜਿਸ ਤਰ੍ਹਾਂ ਹੁਣ ਲਾਂਡਰਾ ਰੋਡ ਹੈ ਸਾਡੀ ਇੱਧਰ ਆਹ ਆਪਣੇ ਬਜੇੜੀ ਤੇ ਰਣਜੀਤ ਸਿੰਘ ਖੜੇ ਆ ਕੋਲ, ਸਾਡੀ ਰੰਧਾਵਾ ਰੋਡ 'ਤੇ ਵੀ ਟੋਏ ਪਏ ਪਏ ਆ। ਜਿਹੜੀਆਂ ਲਿੰਕ ਸੜਕਾਂ ਜਿਹੜੀਆਂ ਸਾਡੇ ਪਿੰਡ ਤੇ ਦੇਕਲਾਂ ਤੇ ਬਜੇੜੀ ਨੂੰ ਜਾਂਦੀ ਹੈ, ਉਹ 'ਚ ਤਾਂ ਟਰੈਲੀ ਲੰਘਣੀ ਔਖੀ ਹੈ। ਇਹੀਆਂ ਸੜਕਾਂ ਦਾ ਫੌਰਨ ਇੰਤਜ਼ਾਮ ਕਰੇ, ਉਹਨਾਂ ਦੇ ਟੋਏ ਭਰਵਾਵੇ, ਜੋ ਵੀ ਕਰਨਾ ਸਰਕਾਰ ਕਰੇ। ਸਰਕਾਰਾਂ ਦੀ ਬਹੁਤ ਬੁਰੀ ਹਾਲਤ ਹੈ, ਲਿੰਕ ਸੜਕਾਂ ਦੀ ਵੀ, ਦੂਈਆਂ ਦੀ ਵੀ, ਸਾਰੀਆਂ ਸੜਕਾਂ ਦੇਖ ਕੇ ਉਹਨਾਂ ਦੀ ਮੁਰੰਮਤ ਕਰੇ।
ਨਹੀਂ, ਡਾਇਆ ਤਾਂ ਮਿਲਣਾ ਚਾਹੀਦਾ, ਅਸੀਂ ਤਾਂ ਆਹੀ ਬੇਨਤੀ ਕਰਦੇ ਹਾਂ, ਮਿਲਣਾ ਚਾਹੀਦਾ। ਇੱਕ ਸਰਕਾਰ ਨੂੰ ਯਾਦ ਦਿਵਾਉਂਦੇ, ਚੰਨੀ ਸਾਹਿਬ ਨੂੰ ਇਹ ਕਹਿੰਦੇ ਤੇ ਵੀ ਪੈਚਾਂ ਵਾਲੀ ਸਰਕਾਰ ਹੈ। ਚੰਨੀ ਸਾਹਿਬ ਨੇ ਕਹਿ ਦਿੱਤਾ ਤਾਂ ਵੀ ਅਸੀਂ ਪੈਚ ਵਰਕ ਕਰਾਇਆ ਸਾਰਾ ਕੁਝ। ਇਹ ਵੀ ਉਹੋ ਜਿਹਾ ਪੁੰਨ ਖੱਟ ਲਵੇ, ਭਗਵੰਤ ਮਾਨ ਵੀ ਉਹੋ ਜਿਹਾ ਹੀ ਪੁੰਨ ਖੱਟ ਲਵੇ, ਪੈਚੇ ਲਵਾ ਦੇਵੇ। ਇਹ ਤਾਂ ਪੈਚਾਂ ਜੋਗੇ ਵੀ ਨਹੀਂ ਰਹੇ, ਇਹ ਤਾਂ ਟੋਇਆਂ ਵਾਲੀ ਸਰਕਾਰ ਹੋ ਗਈ। ਇਹਨਾਂ ਨੂੰ ਖਾਸ ਧਿਆਨ ਦੇਣਾ ਚਾਹੀਦਾ, ਡੀਏਪੀ ਕੰਨੀ ਵੀ ਧਿਆਨ ਦੇਣਾ ਚਾਹੀਦਾ। ਮੌਕਾ ਆ ਗਿਆ, ਆਲੂਆਂ ਦੀ ਫਸਲ, ਸਬਜ਼ੀਆਂ ਦੀ ਫਸਲ, ਬਾਕੀ ਹੋਰ ਗਾਹਾਂ ਕਣਕ ਵੀ ਬੀਜਣੀ ਹੈ। ਇੱਕ ਤਾਂ ਥੋੜੇ ਟਾਈਮ ਦੀਆਂ ਫਸਲਾਂ ਨੂੰ ਸਾਨੂੰ ਕਹਿੰਦੇ ਵੀ ਥੋੜੇ ਟਾਈਮ ਵਾਲੀਆਂ ਲਾਓ, ਦੂਏ ਪਾਸੇ ਉਹਨਾਂ ਦਾ ਪ੍ਰਬੰਧ ਬਿਲਕੁਲ ਨਹੀਂ ਕਰ ਰਹੇ ਇਹ। ਫਿਰ ਕਣਕ ਮਾ ਵੀ ਗਾਹਾਂ ਖਰੀਦਦੇ ਆਉਣਾ, ਜੇ 4 ਦਿਨ ਪਹਿਲਾਂ ਫਸਲ ਪੱਕ ਜਾਂਦੀ ਹੈ, ਫੇਰ ਨਹੀਂ ਖਰੀਦਣੀ। ਇਹ ਸਰਕਾਰ ਆਪਣੀਆਂ ਨੀਤੀਆਂ ਜਿਹੜੀਆਂ ਗਲਤ ਨੀਤੀਆਂ ਅਪਣਾ ਰਹੀ ਹੈ, ਇਹ ਛੱਡ ਦੇਵੇ, ਨਹੀਂ ਤਾਂ ਬਹੁਤ ਕਿਸਾਨੀ ਇਹਨਾਂ ਦੇ ਗਲ ਪੈ ਜੂਗੀ। ਜਿਸ ਤਰ੍ਹਾਂ ਬੀਜੇਪੀ ਨੂੰ ਸੈਂਟਰ ਮਾਂ ਦੇ ਭਜਾਉਣੇ ਨੂੰ ਕਿਸਾਨੀ ਦਾ ਰੋਲ ਹੈ, ਇਸ ਤਰ੍ਹਾਂ ਹੀ ਇਹਨਾਂ ਨੂੰ ਭਜਾਉਣ ਭੱਜ ਜੂਗੇ ਇਹ ਆਪ ਸਰਕਾਰ ਵੀ, ਇਹਨਾਂ ਦੇ ਵੀ ਬਰਖਲਾਫ ਹੋ ਜੂਗੇ।
ਸਰਕਾਰਾਂ ਦੀਆਂ ਗਲਤ ਨੀਤੀਆਂ ਕਰਕੇ ਆੜ੍ਹਤੀਆਂ ਨੇ ਹੜਤਾਲ ਕਰੀ ਵੀ ਹੈ। ਉਧਰ ਜੀਰੀ ਆ ਗਈ, ਸਾਡੇ ਪ੍ਰਧਾਨ ਜੀ ਨੇ ਵੀ ਜੀਰੀ ਵਢਾ ਕੇ ਖੜਾਈ ਵੀ ਹੈ। ਹੁਣ ਦੱਸੋ ਉਹਨੂੰ ਕਿੱਥੇ ਗੇਰੀਏ? ਹੜਤਾਲ ਜਾਰੀ ਹੈ। ਲੇਕਿਨ ਸਰਕਾਰ ਇਹਦੇ ਵੱਲ ਜਮਾਂ ਵੀ ਧਿਆਨ ਨਹੀਂ ਦਿੰਦੀ। ਇਹਨੂੰ ਧਿਆਨ ਦੇਣਾ ਚਾਹੀਦਾ ਵੀ ਪਹਿਲੀ ਤਰੀਕ ਥੋੜ੍ਹਾ ਦੱਸੀ ਵੀ ਹੈ, ਫਸਲ ਤਾਂ ਅਗੇਤੀ ਹੁੰਦੀ ਹੈ, ਘੱਟ ਪਾਣੀ ਲੱਗਦੇ ਆ, ਜੀਰੀ ਪੱਕੀ ਵੀ ਹੈ। ਉਹਨੂੰ ਸਰਕਾਰ ਨੂੰ ਇਹ ਆੜ੍ਹਤੀਆਂ ਗੈਲ ਤਾਲਮੇਲ ਕਰਕੇ ਇਹ ਹੜਤਾਲ ਖਤਮ ਕਰਨੀ ਚਾਹੀਦੀ ਹੈ, ਕਿਉਂਕਿ ਫਸਲ ਆਈ ਵੀ ਹੈ, ਉਹਨੂੰ ਆਪਣੇ ਸਾਡੀ ਫਸਲ ਪਹਿਲੀ ਤੇ ਪਹਿਲਾਂ ਚੱਕਣੀ ਚਾਹੀਦੀ ਹੈ।
ਅਗਰ ਇਹ ਹੜਤਾਲ ਨਹੀਂ ਖਤਮ ਹੁੰਦੀ ਤੇ ਫਿਰ ਕੀ ਕਰੋਗੇ ਜੀ?
ਅਸੀਂ ਤਾਂ ਜੀਰੀ ਲੈ ਕੇ ਪਹਿਲਾਂ ਆਉਂਗੇ ਮੰਡੀ 'ਚ, ਫਿਰ ਅਸੀਂ ਜੀਟੀ ਰੋਡ ਰੋਕ ਲੂੰਗੇ ਟਰਾਲੇ ਲਿਜਾ ਕੇ। ਜਿਸ ਤਰ੍ਹਾਂ ਧਰਨੇ ਪਹਿਲਾਂ ਲਾਉਣੇ, ਉਤਨੇ ਧਰਨਾ ਲਾ ਕੇ ਸਰਕਾਰ ਨੂੰ ਅਸੀਂ ਜਗਾ ਦੂੰਗੇ। ਜੇ ਇਹ ਆੜ੍ਹਤੀਏ ਪਰ ਨਹੀਂ ਜਾਗਦੇ, ਆਪਾਂ ਤਾਂ ਜਗਾਉਂਗੇ ਹੀ ਫਿਰ।
ਮੈਂ ਤੁਹਾਡਾ ਧੰਨਵਾਦ ਕਰਦਾ ਵੀ ਜਿਹੜੀ ਤੁਸੀਂ ਸਾਡੀ ਗੱਲ ਸੁਣ ਰਹੇ ਆ। ਅਸੀਂ ਵੀ, ਕਿਸਾਨ ਵੀ, ਸਾਡੇ ਪੇਸ਼ੇ ਅਲੱਗ-ਅਲੱਗ ਹੈ, ਹੈ ਅਸੀਂ ਬਰਾਬਰ ਭਾਈ। ਦੂਸਰੀ ਗੱਲ, ਸਰਕਾਰ ਨੂੰ ਵੀ ਪਤਾ ਹੈ ਵੀ ਕਿਆ ਮੁਸ਼ਕਲਾਂ ਹੈ। ਸਰਕਾਰ ਨੂੰ ਸਾਰਾ ਪਤਾ ਹੈ। ਜ਼ਿਮੀਂਦਾਰ ਦੀ ਜਿਹੜੀ ਫਸਲ ਪੱਕੀ ਵੀ ਹੈ, ਉਹ ਤਿਆਰ ਹੈ, ਉਹ ਸਾਰੇ ਇੰਤਜ਼ਾਰ 'ਚ ਹੈ। ਬਾਕੀ ਸਾਰੀ ਜਿਹੜੀ ਆੜ੍ਹਤੀ ਐਸੋਸੀਏਸ਼ਨ ਹੈ, ਉਹ ਕੱਲ੍ਹ ਵੀ ਅਸੀਂ ਡੀਸੀ ਸਾਹਿਬ ਨਾਲ ਸਾਰੇ ਮਹਿਕਮੇ ਬੁਲਾਏ ਵੇ ਤੇ ਵੀ ਸਾਰੀ ਸੁਣਵਾਈ ਕੀਤੀ ਜਾਵੇ।
ਮੰਗਾਂ ਕੀ ਹੈ ਜੀ?
ਸਾਡੀ ਮੰਗ ਤਾਂ ਪਹਿਲੇ ਤਾਂ ਜ਼ਿਮੀਂਦਾਰ ਨਾਲ ਸਾਡੀ ਮੰਗ ਹੈ ਵੀ ਜ਼ਿਮੀਂਦਾਰ ਦੀ ਜੋ ਫਸਲ ਹੈ, ਉਹ ਵਿਕਣੀ ਚਾਹੀਦੀ ਹੈ। ਦੂਸਰੀ ਗੱਲ, ਜੇ ਅਸੀਂ ਸ਼ੈਲਰ ਵਾਲੇ, ਜੋ ਸ਼ੈਲਰ ਵਾਲੇ ਸਾਡੇ ਨਾਲ ਹੈ, ਉਹ ਕਹਿੰਦੇ ਵੀ ਪਿਛਲੇ ਸਾਲ ਦਾ ਚੌਲ ਜੀਰੀ ਅੱਜ ਤੱਕ ਸ਼ੈਲਰਾਂ 'ਚ ਪਈ ਹੈ, ਘਾਟੇ ਦਾ ਬਣ ਹੋ ਰਿਹਾ। ਸਾਡੇ ਨਾਲ ਚਾਰ ਪੰਜ ਸ਼ੈਲਰ ਵਾਲੇ ਵੀ ਕੱਲ੍ਹ ਗਏ ਤੇ ਮੀਟਿੰਗ 'ਚ, ਉਹਨਾਂ ਨੇ ਇਹੀ ਗੱਲ ਕਰੀ ਹੈ ਵੀ ਪਿਛਲੇ ਸਾਲ ਦਾ ਵੀ ਘਾਟਾ ਪਿਆ ਵਾ, ਬਈ ਉਹ ਸਾਨੂੰ ਬਾਰਦਾਨਾ ਦੇਣ ਨੂੰ ਤਿਆਰ ਨਹੀਂ। ਸ਼ੈਲਰ ਚੌਲ ਦੇ ਵੀ ਉਹਨਾਂ ਨੇ ਇਨਕਾਰ ਕਰ ਦਿੱਤੇ। ਉਹਨਾਂ ਨੇ ਹਾਲ ਤੱਕ ਕੋਈ ਫਾਈਲ ਨਹੀਂ ਭਰੀ, ਠੀਕ ਹੈ ਨਾ? ਫਾਈਲ ਨਹੀਂ ਭਰੀ ਇਸ ਕਰਕੇ ਵੀ ਜਦ ਜ਼ਿਮੀਂਦਾਰ ਦੀ ਫਸਲ ਅਸੀਂ ਤਾਂ ਤਿਆਰ ਆ ਫਸਲ ਕਰਾਉਣੇ ਨੂੰ ਜ਼ਿਮੀਂਦਾਰ ਵਿੱਚ, ਪਰ ਅਸੀਂ ਭਰੀਏ ਕਿਹਨੂੰ? 1 ਕੁਆਂਟਲ ਨੂੰ ਤਿੰਨ ਕੱਟੇ ਲੱਗਦੇ ਆ, 20 ਰੁਪਏ ਕੱਟੇ ਦੀ ਕੀਮਤ ਹੈ ਤੇ 18 ਰੁਪਏ ਮਜ਼ਦੂਰੀ ਹੈ। 1 ਕੁਆਂਟਲ ਪਰ 100 ਰੁਪਇਆ ਆੜ੍ਹਤੀ ਖਰਚ ਕਰਦਾ।
ਹੁਣ ਜੇ ਅਗਰ ਸਰਕਾਰ ਨੇ ਤੁਹਾਡੀ ਇਹ ਬਾਰਦਾਨੇ ਵਾਲੀ ਮੰਗ ਨਾ ਮੰਨੀ, ਤੁਹਾਡੀ ਹੜਤਾਲ ਜ਼ਿਆਦਾ ਰਹੂਗੀ ਤਾਂ ਕਿਸਾਨ ਜਿਹੜੇ ਨੇ ਸੜਕਾਂ ਤੇ ਆ ਜਾਣਗੇ, ਉਹਦੇ ਨਾਲ ਪਬਲਿਕ ਵੀ ਜਿਹੜੀ ਪਰੇਸ਼ਾਨ ਹੋਵੇਗੀ। ਇਹ ਚੰਗੀ ਗੱਲ ਹੈ ਜੀ ਕੋਈ ਫਿਰ?
ਅਸੀਂ ਜੋ ਕਿਸਾਨ ਹੈ, ਇਹ ਆੜ੍ਹਤੀ ਸਾਰਾ ਇਕੱਠਾ ਹੀ ਭਾਈਚਾਰਾ ਹੈ, ਸਾਰੀਆਂ ਇਕੱਠੀਆਂ ਹੀ ਮੰਗਾਂ ਇੱਕੋ ਹੈ ਵੀ ਸ਼ੈਲਰ ਵਾਲੇ ਦੀ ਵੀ ਮੰਗ ਮੰਨੀ ਜਾਵੇ, ਜੋ ਕਹਿੰਦੇ ਆ ਉਹ ਜੋ ਸਾਰੇ ਦੀ ਜਾਇਜ਼ ਮੰਗ ਆਹੀ ਹੈ ਵੀ ਜੀਰੀ ਵਿਕਣੀ ਚਾਹੀਦੀ ਹੈ। ਅਸੀਂ ਪੈਸੇ ਦਿੱਤੇ ਵੇ, ਲੇਬਰਾਂ ਬਿਠਾਈ ਵੀਆਂ, ਪੱਖੇ ਸਾਰਾ ਕੰਮ ਕਰਾਇਆ, ਪਰ ਫੇਰ ਕੱਲਾ ਕੱਲਾ ਆੜ੍ਹਤੀ ਲੱਖ ਲੱਖ ਰੁਪਏ ਦਾ ਸਿਸਟਮ ਤਿਆਰ ਹੋਇਆ ਵਾ। ਸਾਨੂੰ ਕੋਈ ਤਕਲੀਫ ਨਹੀਂ ਹੈ। ਜਾਂ ਜ਼ਿਮੀਂਦਾਰ ਦੀ ਮਾਲ ਖੜਿਆ ਉਹਦਾ, ਜ਼ਿਮੀਂਦਾਰ ਨੂੰ ਤਕਲੀਫ ਹੈ। ਅਸੀਂ ਤਾਂ ਹੁਣ ਜ਼ਿਮੀਂਦਾਰ ਦੇ ਨਾਲ ਹੀ ਜਾਵਾਂਗੇ ਜਦ ਤੱਕ ਸਾਨੂੰ ਪੰਜਾਬ ਲੈਵਲ ਦੀ ਕੋਈ ਮੀਟਿੰਗ ਜਾਂ ਸਰਕਾਰ ਕੋਈ ਹੱਲ ਕਰਦੀ ਹੈ ਤਾਂ ਕਰੇ।
ਅਗਰ ਕਿਸਾਨ ਸੜਕਾਂ ਤੇ ਹੋਣਗੇ, ਤੁਸੀਂ ਨਾਲ ਬੈਠੋਗੇ ਜੀ ਉਹਨਾਂ ਦੇ ਜੀ?
ਹਾਂ, ਬਿਲਕੁਲ, ਅਸੀਂ ਆਪ ਹੀ ਸਾਰੇ ਅਸੀਂ ਨਾਲ ਹੀ ਜਾਵਾਂਗੇ ਉਹਦੇ ਨਾਲ, ਸਾਡਾ ਪੇਸ਼ਾ ਉਹਦੇ ਨਾਲ ਹੀ ਚੱਲੂਗਾ। ਜ਼ਿਮੀਂਦਾਰਾਂ ਵੀ ਮੈਂ ਕਹਿੰਦਾ, ਪਰ ਸਵਾਲ ਤਾਂ ਇਹ ਹੈ ਰਾਗੜ ਜੀ ਵੀ ਜਿਹੜੀਆਂ ਮੰਗਾਂ ਉਹ ਮੰਨੀ ਜਾਵੇ, ਸਰ ਕਿਉਂ ਨਹੀਂ ਮੰਗਦੀ?
ਆਈ ਜੰਨ ਬਿੰਨਾ ਕੁੜੀ ਦੇ ਬੰਨ, ਸੀਜ਼ਨ ਸਿਰ ਪਰ ਹੈ, ਜ਼ਿਮੀਂਦਾਰ ਰੋਜ਼ 10-10 ਫੋਨ ਆ ਰਹੇ ਕੱਲੇ ਕੱਲੇ ਆੜ੍ਹਤੀ ਨੂੰ। ਅਸੀਂ ਸਵੇਰੇ ਕੱਲ੍ਹ ਵੀ ਡੀਸੀ ਸਾਹਿਬ ਸਾਰੇ ਮਹਿਕਮੇ ਗਏ, ਅੱਜ ਵੀ ਸਵੇਰੇ ਅਸੀਂ ਆੜ੍ਹਤੀ ਜਨ ਸਾਰੇ ਇਕੱਠੇ ਹੋ ਕੇ ਬੈਠੇ ਆ ਵੀ ਇਸ ਮਸਲੇ ਦਾ ਹੱਲ ਕੀ ਕਰਨਾ ਚਾਹੀਦਾ। ਸਾਡੇ ਕੋਲ ਤਾਂ ਹੱਲ ਹੈ ਨਹੀਂ। ਇਹ ਬੜੇ ਲੈਵਲ ਦੀਆਂ ਗੱਲਾਂ, ਪੰਜਾਬ ਲੈਵਲ ਦੀ ਗੱਲ ਹੈ। ਸਰਕਾਰ ਨੂੰ ਇਹ ਮੰਗਾਂ ਮੰਨ ਲੈਣੀ ਚਾਹੀਦੀ ਤਾਂ ਕਿ ਅਸੀਂ ਲੋਕ ਸਾਰੇ ਹੀ ਹੈ ਨਾ ਖੁਸ਼ੀ ਖੁਸ਼ੀ ਆਪਣਾ ਕਾਰੋਬਾਰ ਚਲਾਈਏ। ਸਾਨੂੰ ਵੀ ਤਾਂ ਚਾਅ ਹੈ ਸੀਜ਼ਨ ਦਾ, ਮਨੀ ਮੈਂ ਸਾਰਾ ਕਾਰੋਬਾਰ ਸਾਰਾ ਇਹਨਾਂ ਪਰੇ ਖੜਿਆ, ਟਰੱਕਾਂ ਵਾਲੇ ਵੀ, ਬੱਸਾਂ ਵਾਲੇ ਵੀ, ਲੇਬਰ ਵੀ, ਮਹਿਕਮੇ ਵੀ, ਸਾਰੇ ਮਹਿਕਮੇ ਇਸ ਪਰੇ ਖੜੇ, ਜ਼ਿਮੀਂਦਾਰ ਪਰੇ।
ਮਤਲਬ ਕਿ ਹਜ਼ਾਰਾਂ ਬੰਦੇ ਦੀ ਰੋਜੀ ਰੋਟੀ ਰੁਕੀ ਪਈ ਹੈ।
ਬਿਲਕੁਲ, ਇਸੇ ਨਾਲ ਇਸ ਹੜਤਾਲ ਦੇ ਉਹ ਵੀ ਬੈਠੇ ਸਾਰੇ ਨਾਲ। ਹੜਤਾਲ ਦਾ ਇੱਕ ਜ਼ਰੂਰ ਆ ਵੀ ਜੋ ਮੰਗਾਂ ਮੰਨੀ ਜਾਵੇ, ਸਰਕਾਰ ਕਿਉਂ ਨਹੀਂ ਮੰਗਦੀ? ਪਿਛਲੇ ਸਾਲ ਦਾ ਚੌਲ ਲਾਇਆ ਵਾ, ਉਹ ਸਾਰੀਆਂ ਮੰਗਾਂ ਦੀ
ਜੀ ਇੱਕ ਮੰਗ ਹੈਗੀ ਹੈ ਸਾਡੀ, ਇਹਨਾਂ ਨੇ ਆੜ੍ਹਤ ਜਿਹੜੀ ਹੈ ਨਾ 2.5% ਤੋਂ ਘਟਾ ਕੇ ਉਹ ਬਣਦੀ ਹੈ 66 ਰੁਪਏ ਜੀ, ਤੇ ਇਹਨਾਂ ਨੇ ਕਰਤੀ ਹੈ 45 ਰੁਪਏ। ਇੱਕ ਸ਼ੈਲਰ ਵਾਲਿਆਂ ਦੀ ਜਿਹੜੀ ਹੈਗੀ ਹੈ ਜੀ, ਉਹਨਾਂ ਦਾ ਰਾਈਸ ਪਿਛਲੇ ਸਾਲ ਦਾ ਬਹੁਤ ਜ਼ਿਆਦਾ ਬਕਾਇਆ ਪਿਆ ਹੈ। ਉਹਨਾਂ ਦੇ ਕਰਕੇ ਸਫੇਦ ਨਾ ਹੋਣ ਕਰਕੇ ਜੀ ਉਹ ਕਹਿੰਦੇ ਵੀ ਅਸੀਂ ਤੁਹਾਨੂੰ ਨਾ ਬਾਰਦਾਨਾ ਦੇਣਾ ਹੈ, ਨਾ ਅਸੀਂ ਆਪਣੇ ਸ਼ੈਲਰ ਦੇ ਵਿੱਚ ਇਹ ਝੋਨਾ ਲਵਾਉਣਾ ਹੈ ਇਸ ਸਾਲ ਦਾ। ਸਾਡੀਆਂ ਹੋਰ ਵੀ ਬਹੁਤ ਕੁਝ ਮੰਗਾਂ ਹੈਗੀਆਂ, ਇੱਕ EPF ਬਾਰੇ, ਉਹ ਸਾਰੀਆਂ ਜੋ ਹੈ ਉਹ ਸੈਂਟਰ ਗੌਰਮੈਂਟ ਨੂੰ ਜਾਣੂ ਕਰਾ ਦਿੱਤੀਆਂ ਗਈਆਂ ਹਨ ਜੀ। ਜੋ ਕਿ ਉਹ ਮੰਗਾਂ ਮੰਨ ਲੈਂਦੇ ਹੈ ਤਾਂ ਸਾਡੀ ਹੜਤਾਲ।
ਤੁਸੀਂ ਕਹਿੰਦੇ ਹੋ ਹੜਤਾਲ ਮੰਗਾਂ ਅਗਰ ਸਰਕਾਰ ਨਹੀਂ ਮੰਨਦੀ ਤਾਂ ਕਿਸਾਨਾਂ ਦੇ ਫਸਲ ਆਉਣ ਤੋਂ ਪਹਿਲਾਂ ਤੁਸੀਂ ਆੜ੍ਹਤੀ ਇਕੱਠੇ ਹੋ ਕੇ ਕਿਉਂ ਨਹੀਂ ਧਰਨਾ ਲਾਉਂਦੇ ਜੀ?
ਇਹ ਪਹਿਲਾਂ ਹੀ ਚੱਲ ਰਿਹਾ ਜੀ, ਅਜੇ ਫਸਲ ਨਹੀਂ ਆਈ। ਇਹ ਇਸ ਪ੍ਰੋਸੀਜਰ ਨੂੰ ਸ਼ੁਰੂ ਹੋਣ 10-15 ਦਿਨ ਹੋ ਚੁੱਕੇ ਨੇ।
ਅਗਰ ਸਰਕਾਰ ਨਹੀਂ ਮੰਨ ਰਹੀ, ਕੋਈ ਐਕਸ਼ਨ ਲਓਗੇ ਜੀ ਫਿਰ?
ਬਿਲਕੁਲ ਲਵਾਂਗੇ ਜੀ। ਬਿਲਕੁਲ, ਬਿਲਕੁਲ। ਟੋਟਲ ਪੰਜਾਬ ਬੰਦ ਹੋ ਗਿਆ ਜੀ। ਹਰਿਆਣਾ ਬੰਦ ਹੋ ਚੁੱਕਿਆ ਹੈ। ਤੇ ਜ਼ਿਮੀਂਦਾਰ ਭਾਈ ਵੀ ਸਾਡੇ ਨਾਲ ਸੜਕਾਂ ਤੇ ਬੈਠਣ ਨੂੰ ਤਿਆਰ ਨੇ।
ਕਿਸਾਨ ਯੂਨੀਅਨ ਦੇ ਆਗੂ ਜਸਪਾਲ ਨਿਆਮੀਆਂ ਤੇ ਦਵਿੰਦਰ ਦੇਹਕਲਾਂ ਜੋ ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਦੇ ਵੱਲੋਂ ਸਰਕਾਰ ਨੂੰ ਅਪੀਲ ਕੀਤੀ ਗਈ ਹੈ ਕਿਉਂਕਿ ਸਾਡੀ ਫਸਲ ਜਿਹੜੀ ਹੈ ਪੱਕ ਚੁੱਕੀ ਹੈ, ਮੰਡੀਆਂ ਦੇ ਵਿੱਚ ਆਉਣ ਨੂੰ ਤਿਆਰ ਹੈ। ਸਭ ਤੋਂ ਪਹਿਲਾਂ ਤਾਂ ਖਰੜ ਦੀਆਂ ਖਸਤਾ ਹਾਲ ਸੜਕਾਂ ਨੇ, ਜਗ੍ਹਾ ਜਗ੍ਹਾ ਟੋਏ ਪਏ ਹੋਏ ਨੇ। ਕਹਿੰਦੇ ਸਾਨੂੰ ਫਸਲ ਮੰਡੀ 'ਚ ਲਿਆਉਣ ਨੂੰ ਔਕੜ ਆਵੇਗੀ, ਜਿਸ ਕਾਰਨ ਉਹਨਾਂ ਨੇ ਕਿਹਾ ਕਿ ਜਲਦ ਤੋਂ ਜਲਦ ਸੜਕਾਂ ਜਿਹੜੀਆਂ ਸੁਧਾਰ ਦਿੱਤੀਆਂ ਜਾਣ। ਦੂਜੀ ਗੱਲ ਇੱਕ ਹੋਰ ਜਿਹੜੀ ਚੇਤਾਵਨੀ ਦਿੱਤੀ ਹੈ, ਉਹਨਾਂ ਨੇ ਕਿਹਾ ਕਿ ਅਗਰ ਜਲਦ ਤੋਂ ਜਲਦ ਆੜ੍ਹਤੀਆਂ ਦੀ ਹੜਤਾਲ ਪੰਜਾਬ ਸਰਕਾਰ ਨੇ ਖਤਮ ਨਹੀਂ ਕਰਾਈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਫਸਲਾਂ ਨੂੰ ਟਰਾਲੀਆਂ ਦੇ ਵਿੱਚ ਲੋਡ ਕਰਕੇ ਸੜਕਾਂ ਦੇ ਉੱਤਰ ਕੇ ਪ੍ਰਦਰਸ਼ਨ ਕਰਨਗੇ। ਤੇ ਦੂਜੇ ਪਾਸੇ ਆੜ੍ਹਤੀਆਂ ਨੇ ਵੀ ਕਿਹਾ ਕਿ ਸਾਡੀ ਜਿਹੜੀਆਂ ਨੇ ਕੁਝ ਜਾਇਜ਼ ਮੰਗਾਂ ਨੇ, ਬਾਰਦਾਨੇ ਦੀ ਜਿਹੜੀ ਸਾਨੂੰ ਕਮੀ ਆਉਂਦੀ ਹੈ, ਸਰਕਾਰ ਸਾਨੂੰ ਭਰੋਸਾ ਦਵਾਵੇ ਕਿ ਫਸਲ ਜਿਹੜੀ ਮੰਡੀਆਂ 'ਚ ਨਹੀਂ ਰੁਲੇਗੀ, ਨਾਲ ਦੀ ਨਾਲ ਚੱਕੀ ਜਾਵੇਗੀ। ਅਗਰ ਸਰਕਾਰ ਸਾਨੂੰ ਭਰੋਸਾ ਦਵਾਉਂਦੀ ਹੈ ਤਾਂ ਅਸੀਂ ਹੜਤਾਲ ਖਤਮ ਕਰ ਦੇਵਾਂਗੇ। ਹੁਣ ਦੇਖਣਾ ਹੋਵੇਗਾ ਕਿ ਖਬਰ ਲੱਗਣ ਤੋਂ ਬਾਅਦ ਕਿਆ ਪੰਜਾਬ ਸਰਕਾਰ ਆੜ੍ਹਤੀਆਂ ਦੀ ਮੰਗਾਂ ਮੰਨਦੀ ਹੈ ਜਾਂ ਫਿਰ ਕਿਸਾਨ ਯੂਨੀਅਨ ਨੂੰ ਹੜਤਾਲ ਖਤਮ ਕਰਾਉਣ ਦੇ ਲਈ ਸੜਕਾਂ ਤੇ ਉਤਰਨਾ ਪਵੇਗਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।